ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜਿਹੜੀਆਂ ਕਲੈਕਸ਼ਨਾਂ ਨੇ, ਜ਼ਿਆਦਾਤਰ ਜਿਹੜੀਆਂ ਪਾਰਟੀ ਵੇਅਰ ਨੇ। ਰੇਂਜ ਇਹਨਾਂ ਸਾਰਿਆਂ ਦੀ ਮੈਂ ਕੋਸ਼ਿਸ਼ ਕਰਾਂਗੀ ਦੱਸ ਦਿਆਂ, ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ ਤੇ ਜਾ ਕੇ ਪੁੱਛ ਲੈਣਾ। ਸੈਟਨ ਸਿਲਕ ਜਾਰਜਟ ਦੇ ਵਿੱਚ ਗਲੇ ਤੇ ਐਮਬ੍ਰੋਇਡਰੀ ਵਰਕ ਆਇਆ, ਸੀਕੁਐਂਸ ਵਰਕ ਹੋਇਆ ਹੈ, ਬੂਟੀ ਵਰਕ ਹੋਇਆ ਆਲ ਓਵਰ ਫਰੰਟ ਸ਼ਰਟ ਤੇ, ਤੇ ਇਹਦੇ ਨਾਲ ਤੁਹਾਨੂੰ ਇਨਰ ਵੀ ਅਟੈਚ ਮਿਲੇਗਾ। ਰੇਟ ਦਾ 1170 ਰੁਪਏ ਆ। ਬਾਟਮ ਸੈਂਟੂਨ ਦਾ ਆਏਗਾ। ਦੁਪੱਟਾ ਵੀ ਸੈਟਨ ਸਿਲਕੀ ਜਾਰਜਟ ਵਿੱਚ ਆਏਗਾ। ਹੈਵੀ ਸੀਕੁਐਂਸ ਐਮਬ੍ਰੋਇਡਰੀ ਹੋਈ ਆਲ ਓਵਰ ਦੁਪੱਟੇ ਤੇ। 1170 ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਦੇ ਫ੍ਰੀ ਨੇ। ਰੰਗ ਜਿਹੜੇ 6 ਤੋਂ 7 ਹੈਗੇ ਨੇ, ਕੰਟਰਾਸਟ ਕੀਤਾ ਗਿਆ ਹੈ, ਸਾਰੇ ਰੰਗ ਅਵੇਲੇਬਲ ਨੇ। ਇਹ ਵਾਲੀ ਜਿਹੜੀਆਂ ਕਲੈਕਸ਼ਨਾਂ ਨੇ, ਪਿਓਰ ਜਾਮ ਸੈਟਿਨ ਦੇ ਵਿੱਚ ਸੂਟ ਆਏ ਨੇ ਜੀ। ਐਮਬ੍ਰੋਇਡਰੀ ਵਰਕ ਹੋਇਆ ਹੈ, ਲੈਸਾਂ ਲੱਗੀਆਂ ਹੋਈਆਂ ਨੇ। ਬਾਟਮ ਪਿਓਰ ਰਿਓਨ ਦੇ ਵਿੱਚ ਆਏਗਾ। ਇਹਦੇ ਵਿੱਚ ਜਿਹੜੇ ਰੰਗ ਨੇ 15 ਤੋਂ 20 ਨੇ। ਬਾਕੀ ਇਹ ਕਿ ਦੁਪੱਟਾ ਜਿਹੜਾ ਇਹਨਾਂ ਦੇ ਨਾਲ ਆਏਗਾ, ਉਹ ਪਿਓਰ ਮਲਮਲ ਕਾਟਨ ਦਾ ਆਏਗਾ। ਪ੍ਰਿੰਟ ਬੜੇ ਪਿਆਰੇ ਹੋਏ ਨੇ ਦੁਪੱਟਿਆਂ ਦੇ ਉੱਪਰ ਤੇ ਰੇਟ ਜਿਹੜਾ ਇਹਨਾਂ ਦਾ 800 ਰੁਪਏ ਹੈ। ਰੰਗ ਇਹਨਾਂ ਵਿੱਚ ਕਾਫੀ ਹੈਗੇ ਨੇ। 800 ਰੁਪਏ ਰੇਟ ਦੇ ਨਾਲ ਇਹ ਜਿਹੜੇ ਸੂਟ ਆਣਗੇ। ਜਾਮ ਸੈਟਨ ਦਾ ਇਹਨਾਂ ਦਾ ਸ਼ਰਟ ਦਾ ਫੈਬਰਿਕ ਹੈ, ਸਾਰਿਆਂ ਦਾ ਐਮਬ੍ਰੋਇਡਰੀ ਹੋਈ ਹੈ ਤੇ ਬਾਟਮ ਇਹਨਾਂ ਦਾ ਰਿਓਨ ਦਾ ਆਏਗਾ। 2.5 ਮੀਟਰ ਦਾ, 2.5 ਮੀਟਰ ਦੀ ਸ਼ਰਟ ਹੈ, 2.5 ਮੀਟਰ ਦਾ ਮਲਮਲ ਕਾਟਨ ਦਾ ਪ੍ਰਿੰਟਸ ਜਿਹੜਾ ਪ੍ਰਿੰਟ ਦੇ ਨਾਲ ਦੁਪੱਟਾ ਆਏਗਾ। ਇਹ ਸਿੰਗਲ ਕਲਰ ਵਿੱਚ ਸੂਟ ਆਇਆ, 890 ਰੁਪਏ ਦਾ ਰੇਟ ਹੈ। ਮਸਲੀਨ ਫੈਬਰਿਕ ਹੈ, ਔਰਗੈਂਜ਼ਾ ਦਾ ਦੁਪੱਟਾ ਹੈ। ਟੌਪ ਐਂਡ ਬਾਟਮ ਵਿੱਚ ਕਲੈਕਸ਼ਨ ਆਈਆਂ ਨੇ। ਇਹਨਾਂ ਵਿੱਚ ਜਿਹੜੇ ਰੰਗ ਨੇ 8-10 ਹੈਗੇ ਨੇ, ਸਾਰੇ ਰੰਗ ਅਵੇਲੇਬਲ ਨੇ। ਡਿਜੀਟਲ ਪ੍ਰਿੰਟ ਨਾਲ ਸਿਲਕ ਕਰੇਪ ਵਿੱਚ ਇਹ ਸੂਟ ਆਇਆ ਹੈ। ਫੋਰ ਕਲਰ ਆਏ ਨੇ ਇਹਨਾਂ ਦੇ ਵਿੱਚ। 5 ਮੀਟਰ ਦਾ ਤੁਹਾਨੂੰ ਟੋਟਲ ਸੂਟ ਮਿਲੇਗਾ, 2.5 ਮੀਟਰ ਟੌਪ, 2.5 ਮੀਟਰ ਬਾਟਮ ਦਾ। 680 ਰੁਪਏ ਇਹਨਾਂ ਦਾ ਜਿਹੜਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਨੇ। ਇਹ ਜਿਹੜੇ ਨੇ, ਇਹ ਆਈਆਂ ਨੇ ਹੈਂਡਵਰਕ ਵਾਲੀਆਂ ਕਲੈਕਸ਼ਨਾਂ। ਇਹਨਾਂ ਵਿੱਚ ਮੋਸਟਲੀ ਜਿਹੜਾ ਰੰਗ ਹੈ ਸਿੰਗਲ ਸਿੰਗਲ ਹੈ। ਜਿਨ੍ਹਾਂ ਵਿੱਚ ਜਿਹੜੇ ਰੰਗ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਕਿਸੇ ਸੂਟ ਦੇ ਬਾਰੇ ਵਿੱਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਕੁਐਰੀ ਕਰਨਾ ਚਾਹੁੰਦੇ ਹੋ। ਇਹ ਜਿਹੜੀਆਂ ਇਸ ਵੇਲੇ ਕਲੈਕਸ਼ਨਾਂ ਚੱਲ ਰਹੀਆਂ ਨੇ, ਸਾਰੀਆਂ ਬੁਟੀਕ ਕਲੈਕਸ਼ਨਾਂ ਨੇ। ਹੈਵੀ ਹੈਂਡਵਰਕ ਵਾਲੀਆਂ ਕਲੈਕਸ਼ਨਾਂ ਹੋਣਗੀਆਂ। ਸ਼ਰਟ ਹੈਵੀ ਹੈ, ਬਾਟਮ ਹੈਵੀ ਹੈ, ਦੁਪੱਟਾ ਹੈਵੀ ਹੈ। ਇਹ ਸਾਰੀਆਂ ਹੈਂਡਵਰਕ ਦੀਆਂ ਕਲੈਕਸ਼ਨਾਂ ਨੇ। ਰੇਟ ਇਹਨਾਂ ਦੇ ਸਭ ਦੇ ਡਿਫਰੈਂਟ ਡਿਫਰੈਂਟ ਹੈ। ਕੁਝ ਜਿਹੜੇ ਸੂਟ ਆਉਣਗੇ, ਉਹਨਾਂ ਦੇ ਬੈਕ ਤੇ ਵਰਕ ਆਏਗਾ। ਬਾਕੀ ਤੁਸੀਂ ਕੋਈ ਸੂਟ ਬਾਏ ਕਰਨਾ ਜਾਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਹੋਰ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਸਕਰੀਨਸ਼ਾਟ ਦੇ ਨਾਲ ਸੈਂਡ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵਿਆਂ ਨਵਿਆਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.